ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂ ਬਾਈ ਜੀ ਅੱਜ Malout ਟਰੈਕਟਰਾਂ ਦੀ ਮੰਡੀ ਤੇ। ਰੇਟ ਮਾਡਲ ਜਾਣਨ ਲਈ ਵੀਡੀਓ 'ਚ ਬਣੇ ਰਹੋ ਬਾਈ ਜੀ। ਬਾਕੀ ਸਕਰੀਨ ਉੱਪਰ ਨੰਬਰ ਹੈਗਾ, ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਤਾਂ ਕੰਟੈਕਟ ਕਰ ਲਿਓ ਬਾਈ ਜੀ। ਤੇ ਕਰਦੇ ਆਪਾਂ ਪਹਿਲੇ ਟਰੈਕਟਰ ਤੋਂ ਸ਼ੁਰੂ। ਆਪਾਂ ਵੀਡੀਓ ਕਰਾਂਗੇ ਬਾਈ ਸਟਾਰਟ ਟੈਫੀ ਤੋਂ, ਤੇ ਪੀ ਬੀ ਸੱਠ ਨੰਬਰ ਹੈਗਾ ਤੇ ਦੋ ਹਜ਼ਾਰ ਨੌ ਮਾਡਲ ਹੈਗਾ ਤੇ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈਗਾ ਤੇ ਫੋਰ ਬਾਈ ਫੋਰ ਚ ਆ ਗਿਆ। ਤੇ ਬੈਕ ਟਾਇਰ ਦੀ ਗੱਲ ਕਰੀਏ ਬਾਈ ਜੀ, ਪੈਂਹਠ ਸੱਤਰ ਪੈਸੇ ਪੈਣਗੇ ਤੇ ਸੈਂਟਰ ਗੇਅਰ ਚ ਆ ਗਿਆ ਬਾਈ ਜੀ। ਤੇ ਮੂਹਰੇ ਹੈਵੀ ਬੰਪਰ ਲੱਗਿਆ ਜਿਹਨੂੰ ਕਹਿੰਦੇ ਨੇ ਘੋੜਾ ਬੰਪਰ। ਬਾਕੀ ਕੰਡੀਸ਼ਨ ਦਾ ਓਰੀਜਨਲ ਟਰੈਕਟਰ ਤੇ ਕਲੋਪੀ ਵਗੈਰਾ ਲੱਗੀ ਹੋਈ ਜੀ, ਓਕੇ ਰਿਪੋਰਟ ਚ। ਤੇ ਬਾਕੀ ਰਿਮ ਰੁਮ ਦਾ ਵੀ ਪੂਰਾ ਚੰਗਾ ਪਿਆ ਹੈਗਾ ਤੇ ਐਮ ਆਰ ਐਫ ਦੇ ਚਾਰ ਚਾਰੋਂ ਟਾਇਰ ਨੇ ਬਾਈ ਜੀ, ਚੌਦਾਂ ਦੇ ਟਾਇਰਾਂ ਚ ਹੈਗਾ। ਅਗਲਾ ਵੀ ਸੋਨਾਲੀਕਾ D I ਸੱਤ ਸੌ ਚਾਲੀ ਦਾ ਤੇ power steering, full top model, H D M ਵਾਲਾ, ਘੱਟ ਖਰਚੇ ਵਾਲਾ, ਪਾਵਰ ਪਲੱਸ ਵਾਲਾ। ਤੇ ਸੀਐਟ ਦੇ ਟਾਇਰ ਨੇਗੇ ਚੌਦਾਂ ਦੇ ਟਾਇਰਾਂ 'ਚ ਵੀ। ਬੈਕ ਟਾਇਰ ਹੈਗੇ ਨੇ ਬਾਈ ਜੀ ਪਚਾਸੀ ਨੱਬੇ ਪੈਸੇ ਤੇ ਫਰੰਟ ਟਾਇਰ ਪਏ ਨੇ ਬਾਈ ਜੀ ਅੱਸੀ ਕੁ ਪੈਸੇ। ਤੇ ਦੋ ਹਜ਼ਾਰ ਅਠਾਰਾਂ ਮਾਡਲ ਹੈਗਾ ਤੇ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਜੀ। ਤੇ ਬਾਕੀ ਬਾਈ ਜੀ ਲਾਈਟਾਂ ਲੂਟਾਂ ਪੂਰੀਆਂ ਪੂਰੀਆਂ ਵੱਡੀਆਂ ਲੱਗੀਆਂ ਹੋਈਆਂ ਨੇਗੇ ਤੇ ਕੰਡੀਸ਼ਨ ਟਰੈਕਟਰ ਦੀ ਚੈੱਕ ਜ਼ਰੂਰ ਕਰ ਲਓ। ਘੱਟ ਖਰਚੇ ਵਾਲਾ, ਸਾਈਡ ਗੇਅਰ ਵਾਲਾ ਤੇ ਆਇਲ ਬ੍ਰੇਕ ਚ, ਤੇਲ ਬ੍ਰੇਕਾਂ ਚ। ਤੇ ਆਹ ਹੈਗਾ ਬਾਈ ਜੀ ਮਹਿੰਦਰਾ ਦੋ ਸੌ ਪੈਂਹਠ D I ਤੇ ਪੀ ਬੀ ਸੱਠ ਇਹਦਾ ਵੀ ਨੰਬਰ ਹੈਗਾ ਤੇ ਸਾਰਾ ਓਰੀਜਨਲ ਟਰੈਕਟਰ ਆ, ਭੂਮੀ ਪੁੱਤਰ ਚ ਹੈਗਾ ਬਾਈ ਜੀ। ਤੇ ਬੈਕ ਟਾਇਰ ਤੇਰਾਂ ਦੇ ਨੇਗੇ, ਨਵੇਂ ਨੇ ਟਾਇਰ ਵੀ ਬਾਈ ਜੀ। ਬਾਕੀ ਤੁਸੀਂ ਚੈੱਕ ਵੀ ਕਰ ਲਓ ਬਾਈ ਜੀ, ਜੇ ਕੇ ਸੋਨਾ ਵਨ ਦੇ ਟਾਇਰ ਨੇਗੇ ਤੇ ਫਰੰਟ ਟਾਇਰ ਵੀ ਬਾਈ ਜੀ ਨਵੇਂ ਨੇਗੇ। ਦੋ ਹਜ਼ਾਰ ਅਠਾਰਾਂ ਮਾਡਲ ਤੇ ਚਾਰ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈਗੀ। ਤੇ ਕੰਡੀਸ਼ਨ ਟਰੈਕਟਰ ਦੀ ਚੈੱਕ ਜ਼ਰੂਰ ਕਰ ਲਓ, ਓਕੇ ਰਿਪੋਰਟ 'ਚ ਪਿਆ ਤੇ ਵੱਡੇ ਹਿੱਸੇ ਵਾਲਾ ਹੈਗਾ, ਸੈਂਟਰ ਗੇਅਰ 'ਚ ਆ ਗਿਆ ਤੇ ਫੁੱਲ ਟੌਪ ਮਾਡਲ 'ਚ ਆ ਗਿਆ ਬਾਈ ਜੀ। ਤੇ ਅਗਲਾ ਹੈਗਾ ਬਾਈ ਜੀ ਅੱਠ ਸੌ ਪਚਵੰਜਾ ਨੀਲੀ ਸ਼ੋਅ ਵਾਲਾ ਤੇ ਬਾਕੀ ਦੇਖ ਹੀ ਸਕਦੇ ਹੋ ਬਾਈ ਜੀ। ਤੇ ਸੈਂਟਰ ਗੇਅਰ ਹੈਗਾ, ਬੈਕ ਟਾਇਰ ਹੈਗੇ ਬਾਈ ਜੀ ਅੱਧੇ ਤੇ ਫਰੰਟ ਟਾਇਰ ਵੀ ਬਾਈ ਜੀ ਹੈਗੇ ਨੇਗੇ ਸੱਠ ਪੈਂਹਠ ਪੈਸੇ। ਤੇ ਪੀ ਬੀ ਦਸ ਨੰਬਰ ਹੈਗਾ ਤੇ ਦੋ ਹਜ਼ਾਰ ਮਾਡਲ ਆ ਬਾਈ ਜੀ ਤੇ ਡਬਲ ਕਲੱਚ 'ਚ ਹੈਗਾ ਤੇ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਆ, ਛੇ ਝਰੀ ਚ ਤੇ ਸਾਦੇ ਸਟੀਅਰਿੰਗ ਚ ਆ ਗਿਆ। ਤੇ ਬਾਕੀ ਚੈੱਕ ਵੀ ਕਰ ਲਓ ਬਾਈ ਜੀ ਕੰਡੀਸ਼ਨ, ਓਕੇ ਰਿਪੋਰਟ 'ਚ ਪਈ ਹੈਗੀ ਤੇ ਚੌਦਾਂ ਦੇ ਟਾਇਰਾਂ 'ਚ ਹੈਗਾ ਤੇ ਰਿਮ ਰੁਮ ਦਾ ਵੀ ਪੂਰਾ ਸਾਫ ਹੈ ਬਾਈ ਜੀ। ਤੇ ਅਗਲਾ ਹੈਗਾ ਬਾਈ ਜੀ ਇੰਡੋ ਫਾਰਮ ਦੋ ਹਜ਼ਾਰ ਤੇਰਾਂ ਮਾਡਲ ਤੇ ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈਗੀ। ਤੇ ਬੈਕ ਟਾਇਰ ਰਹਿ ਗਏ ਬਾਈ ਜੀ ਅੱਧੇ ਤੇ ਫਰੰਟ ਟਾਇਰ ਰਹਿ ਗਏ ਬਾਈ ਜੀ ਪੈਂਹਠ ਸੱਤਰ ਪੈਸੇ। ਤੇ ਸਾਦੀ ਕਟਾਈ ਵਾਲਾ ਆ ਗਿਆ ਤੇ ਇੰਡੋ ਫਾਰਮ ਇਹ ਤੀਹ ਪੈਂਤੀ ਦਾ ਆ ਗਿਆ ਬਾਈ ਜੀ, ਤੀਹ ਪੈਂਤੀ। ਤੇ ਰਿਮ ਰੁਮ ਦਾ ਚੰਗਾ ਗਾ ਤੇ ਚੌਦਾਂ ਦੇ ਟਾਇਰਾਂ ਚ ਆ ਗਿਆ। ਬਾਕੀ ਕੰਡੀਸ਼ਨ ਇੱਕ ਵਾਰੀ ਚੈੱਕ ਜ਼ਰੂਰ ਕਰ ਲਓ। ਤੇ ਅਗਲਾ ਹੈਗਾ ਬਾਈ ਜੀ ਸਟੈਂਡਰਡ, ਪੀ ਬੀ ਬਾਈ ਨੰਬਰ ਹੈਗਾ ਤੇ ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ ਜੀ। ਤੇ ਬੈਕ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਬਾਈ ਜੀ ਸੱਤਰ ਪਝੱਤਰ ਪੈਸੇ ਤੇ ਫਰੰਟ ਟਾਇਰ ਹੈਗੇ ਬਾਈ ਜੀ ਅੱਸੀ ਕੁ ਪੈਸੇ। ਤੇ ਪੰਦਰਾਂ ਮਾਡਲ ਆ ਤੇ ਤਿੰਨ ਲੱਖ ਦਸ ਹਜ਼ਾਰ ਰੁਪਇਆ ਰੇਟ ਹੈਗਾ ਸਟੈਂਡਰਡ। ਤੇ ਬਾਕੀ ਚੈੱਕ ਵੀ ਕਰ ਲਓ ਬਾਈ ਜੀ।
ਤੇ ਅਗਲਾ ਹੈਗਾ ਬਾਈ ਜੀ ਫਾਰਮ ਟਰੈਕ ਚੈਂਪੀਅਨ ਪੈਂਤੀ ਦਾ, ਸਾਦੀ ਕਟਾਈ ਵਾਲਾ, ਚਾਰੋਂ ਟਾਇਰ ਇਹਦੇ ਨਵੇਂ ਨੇ ਬਾਈ ਜੀ। ਤੇ ਪੰਜਾਬ ਨੰਬਰ ਹੈਗਾ ਤੇ ਦੋ ਹਜ਼ਾਰ ਤਿੰਨ ਮਾਡਲ ਹੈਗਾ ਤੇ ਦੋ ਲੱਖ ਰੁਪਏ ਡਿਮਾਂਡ ਹੈਗੀ। ਸਾਦੇ ਸਟੀਅਰਿੰਗ ਵਾਲਾ ਤੇ ਵੱਡੇ ਹਿੱਸੇ ਵਾਲਾ। ਤੇ ਇਹ ਵੀ ਜਿੰਨਾ ਹੈਗਾ ਟਰੈਕਟਰ ਬਾਈ ਜੀ, ਕੰਡੀਸ਼ਨ ਦਾ ਚੈੱਕ ਕਰ ਸਕਦੇ ਹੋਗੇ। ਤੇ ਅਗਲਾ ਬਾਈ ਜੀ ਆਈਸ਼ਰ, ਇਹਦਾ ਤਕਰੀਬਨ ਬਾਈ ਜੀ ਤੁਸੀਂ ਕੰਡੀਸ਼ਨ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ, ਜਮਾ ਨਵਾਂ ਟਰੈਕਟਰ ਹੈਗਾ। ਤੇ ਬੈਕ ਟਾਇਰ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਬਾਈ ਜੀ ਅੱਸੀ ਕੁ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਬਾਈ ਜੀ ਤਿਹੱਤਰ ਅੱਸੀ ਪੈਸੇ। ਤੇ ਦੋ ਹਜ਼ਾਰ ਵੀਹ ਮਾਡਲ ਹੈਗਾ ਤੇ ਤਿੰਨ ਲੱਖ ਤੀਹ ਹਜ਼ਾਰ ਰੁਪਇਆ ਰੇਟ ਆ ਬਾਈ ਜੀ। ਤੇ ਲਓ ਬਾਈ ਜੀ, ਤੇ ਲੋਨ ਵਗੈਰਾ ਵੀ ਇਹਦੇ ਉੱਤੇ ਹੱਸ ਕੇ ਹੋ ਜਾਊਗਾ ਬਾਈ ਜੀ। ਜੇ ਕਿਸੇ ਨੇ ਲੋਨ ਕਰਵਾਉਣਾਗਾ ਤਾਂ ਲੋਨ ਵੀ ਬਾਈ ਜੀ ਹੋ ਜਾਊਗਾ। ਤੇ ਆਸਾ ਇਹ ਹੈਗਾ ਬਾਈ ਜੀ ਪਚਾਨਵੇਂ ਮਾਡਲ, ਬੈਕ ਟਾਇਰ ਹੈਗੇ ਬਾਈ ਜੀ ਤੀਹ ਪੈਸੇ ਤੇ ਫਰੰਟ ਟਾਇਰ ਹੈਗੇ ਬਾਈ ਜੀ ਅੱਸੀ ਪਚਾਸੀ ਪੈਸੇ ਤੇ ਪੂਰਾ ਇੱਕ ਲੱਖ ਰੁਪਇਆ ਰੇਟ ਹੈਗਾ। ਤੇ ਲਓ ਬਾਈ ਜੀ, ਤੇ ਬਾਕੀ ਤੁਸੀਂ ਦੇਖ ਵੀ ਸਕਦੇ ਹੋਗੇ, ਚੈੱਕ ਕਰ ਲਓ ਕੰਡੀਸ਼ਨ ਟਰੈਕਟਰ ਦੀ। ਲਓ ਬਾਈ ਜੀ, ਅੱਗੇ ਕਰਾਂਗੇ ਨਿਊ ਹਾਲੈਂਡ ਛੱਤੀ ਸੌ ਦੋ ਪਲੱਸ ਵਾਲਾ ਤੇ ਸਾਦੀ ਕਟਾਈ ਵਾਲਾ। ਬੈਕ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਬਾਈ ਜੀ ਸੱਤਰ ਪਚੱਤਰ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਬਾਈ ਜੀ ਪੈਂਹਠ ਕੁ ਪੈਸੇ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈਗਾ ਤੇ ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ। ਤੇ ਅਗਲਾ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਦਾ, ਇਹ ਵੀ ਸਾਰਾ ਓਰੀਜਨਲ ਟਰੈਕਟਰ ਹੈਗਾ ਤੇ ਚਾਰੋਂ ਟਾਇਰ ਹੈਗੇ ਬਾਈ ਜੀ ਅੱਧੇ ਤੇ ਸਤਾਨਵੇਂ ਮਾਡਲ ਆ, ਡਬਲ ਕਲੱਚ ਤੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈਗੀ। ਤੇ ਅਗਲਾ ਹੈਗਾ ਬਾਈ ਜੀ ਤਿੰਨ ਸੌ ਅਠਾਹਠ ਐਸਰ। ਤੇ ਬੈਕ ਟਾਇਰ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਬਾਈ ਜੀ ਅੱਸੀ ਪਚਾਸੀ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਬਾਈ ਜੀ ਅੱਸੀ ਪਚਾਸੀ ਪੈਸੇ। ਹਰਿਆਣਾ ਨੰਬਰ ਹੈਗਾ ਤੇ ਦੋ ਹਜ਼ਾਰ ਤੇਰਾਂ ਮਾਡਲ ਤੇ ਦੋ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਹੈਗਾ। ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। હવે ਅਗਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ ਫਾਰਮ ਟਰੈਕ ਚੈਂਪੀਅਨ ਦਾ। ਤੇ ਇੰਜਨ ਗੇਅਰ ਦਾ ਪੂਰਾ ਸਾਫ ਪਿਆ ਹੈਗਾ ਤੇ ਰੰਗ ਪੱਖੋਂ ਵੀ ਪੂਰਾ ਸਾਫ ਪਿਆ ਬਾਈ ਜੀ। ਫਰੰਟ ਟਾਇਰ ਹੈਗੇ ਨੇ ਬਾਈ ਜੀ ਅੱਸੀ ਪੈਸੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਪਚੱਤਰ ਕੁ ਪੈਸੇ। ਬਾਕੀ ਕੰਡੀਸ਼ਨ ਵੀ ਚੈੱਕ ਜ਼ਰੂਰ ਕਰ ਲਓ। ਸਾਦੀ ਕਟਾਈ ਵਾਲਾ ਹੈਗਾ, ਰਾਜਸਥਾਨ ਨੰਬਰ ਆ ਗਿਆ ਬਾਈ ਜੀ। ਤੇ ਦੋ ਹਜ਼ਾਰ ਨੌ ਮਾਡਲ ਤੇ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈਗੀ ਤੇ ਵੱਡੇ ਹਿੱਸੇ ਵਾਲਾ ਗਿਆ ਤੇ ਮਗਰਾੜ ਵਗੈਰਾ ਵੀ ਪੂਰੇ ਸਾਫ ਪਏ ਨੇ ਬਾਈ ਜੀ। ਲੱਗਿਆ ਅੱਠ ਸੌ ਅੱਠ ਸੌ ਪਚਵੰਜਾ ਫੁੱਲ ਟੌਪ ਮਾਡਲ, ਦੇਗੀ ਚੁੱਲ੍ਹੇ ਵਾਲਾ ਤੇ ਘੋੜਾ ਬੰਪਰ ਲੱਗਿਆ, ਰਾਜਸਥਾਨ ਇਹ ਵੀ ਨੰਬਰ ਆ ਬਾਈ ਜੀ। ਤੇ ਚਾਰੋਂ ਟਾਇਰ ਪਏ ਨੇਗੇ ਬਾਈ ਜੀ ਨੱਬੇ ਪਚਾਨਵੇਂ ਪੈਸੇ। ਟਰੈਕਟਰ ਦੀ ਕੰਡੀਸ਼ਨ ਹੈਗੀ ਹੈਗੀ ਅਠਾਨਵੇਂ ਪੈਸੇ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਫੁੱਲ ਟੌਪ ਮਾਡਲ ਦੋ ਹਜ਼ਾਰ ਬਾਈ ਮਾਡਲ ਆ ਬਾਈ ਜੀ। ਤੇ ਬਾਕੀ ਅੱਡ ਕਲੱਚ ਵਾਲਾ ਆ ਗਿਆ ਤੇ ਸੱਤ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ। ਤੇ ਅਗਲਾ ਬਾਈ ਜੀ ਬਵੰਜਾ ਐਚ ਪੀ ਦਾ ਸਿਕੰਦਰ ਸੋਨਾਲੀਕਾ ਡੀ I ਪੰਜਾਹ ਦਾ, ਇਹ ਵੀ ਰਾਜਸਥਾਨ ਨੰਬਰ ਆ ਬਾਈ ਜੀ। ਤੇ ਫਰੰਟ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਫਰੰਟ ਟਾਇਰ ਹੈਗੇ ਬਾਈ ਜੀ ਪਚੱਤਰ ਕੁ ਪੈਸੇ ਤੇ ਬੈਕ ਟਾਇਰ ਵੀ ਹੈਗੇ ਬਾਈ ਜੀ ਪਝੱਤਰ ਅੱਸੀ ਪੈਸੇ। ਜੇ ਬਾਕੀ ਮਾਡਲ ਦੀ ਗੱਲ ਕਰੀਏ ਬਾਈ ਜੀ, ਮਾਡਲ ਹੈਗਾ ਦੋ ਹਜ਼ਾਰ ਵੀਹ ਤੇ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ। ਬਾਕੀ ਬਈ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਫਰੰਟ ਟਾਇਰ ਦੇਖ ਸਕਦੇ ਹੋ ਬਾਈ ਜੀ, ਸੀ ਅੱਠ ਦਾ ਮਾਰਕਾ ਤੱਕ ਅਜੇ ਪਿਆ ਹੈਗਾ, ਤਕਰੀਬਨ ਥੋੜਾ ਥੋੜੀ ਹਜੇ ਤੱਕ ਘਸੇ ਨੇ ਤੇ ਓਕੇ ਦੀ ਰਿਪੋਰਟ ਤੇ ਪਿਆ ਤੇ ਸਾਈਡ ਗੇਅਰ ਚ ਆ ਗਿਆ ਤੇ ਖੁੱਲੇ ਪਲੇਟਫਾਰਮ ਵਾਲਾ ਆ ਗਿਆ। ਆਈਸ਼ਰ ਦੋ ਹਜ਼ਾਰ ਉੱਨੀ ਮਾਡਲ ਆ ਤੇ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈਗੀ। ਤੇ ਬਾਕੀ ਬਾਈ ਜੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ, ਕੋਕਾ ਪੀਸ ਪਿਆ ਜਮਾ ਨਵੇਂ ਵਾਂਗੂ ਪਿਆ ਹੈਗਾ। ਤੇ ਫਰੰਟ ਟਾਇਰ ਤਾਂ ਜਮਾ ਨਵੇਂ ਬਣੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਨੱਬੇ ਪਚਾਨਵੇਂ ਪੈਸੇ। ਲਓ ਬਾਈ ਜੀ, ਦੋ ਸੌ ਇਕਤਾਲੀ ਵਾਲਾ ਮਹਿੰਦਰਾ ਦੋ ਸੌ ਪੈਂਹਠ D I ਤੇ ਬੈਕ ਟਾਇਰ ਹੈਗੇ ਬਾਈ ਜੀ ਪਝੱਤਰ ਕੁ ਪੈਸੇ ਤੇ ਫਰੰਟ ਟਾਇਰ ਹੈਗੇ ਬਾਈ ਜੀ ਪੱਚੀ ਕੁ ਪੈਸੇ, ਪੱਚੀ ਤੀਹ ਪੈਸੇ ਫਰੰਟ ਟਾਇਰ ਨੇਗੇ। ਤੇ ਮਾਡਲ ਹੈਗਾ ਬਾਈ ਜੀ ਸਤਾਨਵੇਂ ਤੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ ਜੀ। ਲਓ ਬਾਈ, ਬਾਕੀ ਚੈੱਕ ਵੀ ਕਰ ਲਓ, ਸਾਰਾ ਓਰੀਜਨਲ ਹੈ ਟਰੈਕਟਰ ਜਿੰਨਾ ਵੀ ਹੈਗਾ ਬਾਈ ਜੀ। ਆਈਸ਼ਰ ਦੋ ਸੌ ਇਕਤਾਲੀ ਫੁੱਲ ਟੌਪ ਮਾਡਲ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ, ਤੇ ਇਹ ਵੀ ਬਾਈ ਜੀ ਜਮਾ ਨਵਾਂ ਪਿਆ ਹੈਗਾ। ਤੇ ਮਾਡਲ ਦੀ ਗੱਲ ਕਰੀਏ, ਗਿਆਰਾਂ ਮਾਡਲ ਆ ਬਾਈ ਜੀ ਤੇ ਓਨਲੀ ਦੋ ਲੱਖ ਰੁਪਏ ਡਿਮਾਂਡ ਹੈਗੀ। ਤੇ ਬੈਕ ਟਾਇਰ ਦੀ ਗੱਲ ਕਰੀਏ, ਪਝੱਤਰ ਕੁ ਪੈਸੇ ਨੇਗੇ ਬਾਈ ਜੀ ਤੇ ਫਰੰਟ ਰਹਿ ਗਏ ਬਾਈ ਜੀ ਪੈਂਹਠ ਸੱਤਰ ਪੈਸੇ। ਛੱਤੀ ਸੌ ਫੋਰਡ ਆ ਗਿਆ। ਤੇ ਬੈਕ ਟਾਇਰ ਦੀ ਗੱਲ ਕਰੀਏ ਬਾਈ ਜੀ, ਬੈਕ ਟਾਇਰ ਰਹਿ ਗਏ ਬਾਈ ਜੀ ਸੱਤਰ ਕੁ ਪੈਸੇ ਤੇ ਫਰੰਟ ਰਹਿ ਗਏ ਬਾਈ ਜੀ ਪੈਂਤੀ ਕੁ ਪੈਸੇ। ਇਕਾਨਵੇਂ ਮਾਡਲ ਹੈਗਾ ਤੇ ਓਨਲੀ ਇੱਕ ਲੱਖ ਰੁਪਏ ਡਿਮਾਂਡ ਹੈਗੀ। ਤੇ ਬਾਕੀ ਬਾਈ ਜੀ ਮੌਕੇ ਤੇ ਹੋ ਜਾਊਗਾ। ਤੇ ਜੇ ਕਿਸੇ ਵੀਰ ਨੇ ਤਿਆਰ ਕਰਵਾਉਣਾ ਹੋਵੇ ਤਾਂ ਬਾਈ ਜੀ ਤਿਆਰ ਕਰਵਾ ਕੇ ਪੂਰਾ ਕੋਕਾ ਪੀਸ ਬਣ ਜਾਊਗਾ। ਚਲੋ ਬਾਈ, ਚੈੱਕ ਕਰ ਲਓ, ਤੇ ਇੱਕ ਲੱਖ ਰੁਪਏ ਡਿਮਾਂਡ ਹੈਗੀ, ਇਕਾਨਵੇਂ ਮਾਡਲ ਹੈ। ਸੋਨਾਲੀਕਾ D I ਸੱਤ ਸੌ ਪੰਜਾਹ ਦਾ ਆ ਗਿਆ R X ਤੇ ਬੈਕ ਟਾਇਰ ਹੈਗੇ ਬਾਈ ਜੀ ਸੱਠ ਪੈਂਹਠ ਪੈਸੇ ਤੇ ਫਰੰਟ ਟਾਇਰ ਹੈਗੇ ਬਾਈ ਜੀ ਅੱਸੀ ਪਚਾਸੀ ਪੈਸੇ। ਦੋ ਹਜ਼ਾਰ ਤੇਰਾਂ ਮਾਡਲ ਆ ਤੇ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਆ। ਬਾਰਾਂ ਮਾਡਲ ਆ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਅੱਗੇ ਹੈਗਾ ਬਾਈ ਫਾਰਮ ਟਰੈਕ ਚੈਂਪੀਅਨ ਦਾ, ਬੈਕ ਟਾਇਰ ਤੇਰਾਂ ਦੇ ਨੇਗੇ ਤੇ ਨਵੇਂ ਪੈਣਗੇ ਤੇ ਫਰੰਟ ਟਾਇਰ ਵੀ ਹੈਗੇ ਬਾਈ ਜੀ ਅੱਸੀ ਪਚਾਸੀ ਪੈਸੇ। ਤੇ ਸੱਤ ਮਾਡਲ ਆ ਤੇ ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਜੀ। ਤੇ ਬਾਕੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਤੇ ਸੈਂਟਰ ਗੇਅਰ ਚ ਆ ਗਿਆ। ਤੇ ਲਓ ਬਾਈ ਜੀ, ਓਕੇ ਰਿਪੋਰਟ ਤੇ ਗਿਆ ਤੇ ਨੰਬਰ ਬੰਦੇ ਵੀ ਪੂਰਾ ਸਾਫ ਹੋ ਗਿਆ ਤੇ ਸਾਦੀ ਕਟਾਈ ਵਾਲਾ ਗਿਆ।